ਪਾਣਾ ਹੈ ਬਸ ਤੇਲ ਫੁੱਲ। ਘਰੋਂ ਰੋਟੀ ਲਿਆਂਦੀ ਹੈ ਇੱਧਰ।
ਲਓ ਜੀ, ਫੋਟੋ ਸ਼ੂਟ ਚੱਲ ਰਿਹਾ ਹੈ।
ਇਹ ਨਵੀਂ ਬਣ ਰਹੀ ਗੰਜ ਹੋਲ ਹੈਗਾ। ਓਕੇ ਮਹਾਰਾਜ, ਹੋਟਲ ਹੀ ਬੜੀ ਦੂਰ ਲਿਆ। ਗੱਲਬਾਤ ਥੋੜੀ ਘੱਟ ਆ। ਪਾਣੀ ਕਾਫੀ।
ਹਾਂਜੀ, ਮੈਚ ਵੀ ਚੱਲ ਰਹੇ ਨਾਲ ਨਾਲ।
ਇੱਧਰ ਮੈਚ ਦੇਖੀ ਯਾਰ।
या हिंदी बोलते हैं।
ਕੋਈ ਤੁਹਾਨੂੰ ਰੂਮ ਦਾ ਵਿਊ ਦਿਖਾਣੇ। ਹਾਂਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਸਭ ਵਧੀਆ, ਘੈਂਟ, ਮਸਤ, ਮਜ਼ੇ ਦੇ ਹੋਵੋਗੇ। ਅਸੀਂ ਚੱਲੇ ਆ ਜੀ ਅੱਜ McLeod ganj ਘੁੰਮਣ ਦੇ ਲਈ ਤੇ ਅਸੀਂ ਪਾਉਣਾ ਹੈ ਬਸ ਤੇਲ ਫੁੱਲ ਕਰਾ ਲਈਏ ਗੱਡੀ ਦਾ। ਪਿੰਡ ਪਿੰਡ ਤੇ ਮੁੰਡੇ ਨੂੰ ਲਾਣਾ ਆ ਮਨ ਨੂੰ, ਇਹਦਾ ਘਰ ਆ ਗਿਆ ਇੱਥੇ। ਚੱਲ ਪਾ ਯਾਰ ਘੁੰਮਣ ਸਾਨਾ।
ਚਲੋ ਠੀਕ ਆ, ਮੈਂ ਮਿਲਦਾ ਹੁਣ।
ਮਿਲਦਾ ਮੁਲਦਾ ਨਹੀਂ, ਚੱਲ ਖੇ- ਖੇਡ ਚੱਲ, ਚੱਲਦੇ ਨਾਲ।
ਨਹੀਂ ਨਹੀਂ, ਪੇਪਰ ਪੂਪਰ ਦੇ ਦਈਏ।
ਘੁੰਮਣ। ਅੱਛਾ ਅੱਛਾ, ਤੈਨੂੰ ਲਾ ਕੇ ਤਾਂ ਅਸਾਂ ਸਿੱਧਾ ਹੀ ਨਿਕਲ ਜਾਣਾ ਫਿਰ। ਲੋ ਜੀ, ਪਹੁੰਚ ਗਏ ਆ ਪਹਾੜੀ ਇਲਾਕੇ 'ਚ। ਜਦੋਂ ਹੁਣ ਚਲਾ ਰਹੇ ਆ ਗੱਡੀ ਦੇ। ਲੋ ਜੀ, ਫੇਰ ਹੋ ਗਏ ਆ ਤੇਲ ਤੇ, ਫੇਰ ਪਾਉਣ ਲੱਗੇ ਤੇਲ। ਘੱਟੋ ਘੱਟ ਵੀ ਹੁਣ ਪੰਦਰਾਂ ਸੌ ਦਾ ਪਾਉਣਾ ਨਾ।
ਬਈ ਪੰਦਰਾਂ ਸੌ ਦਾ ਪਾ ਦਿਓ।
ਲੋ ਜੀ, ਪਹੁੰਚ ਗਏ ਛੇਬਾੜੀ ਤੇ ਇੱਥੇ ਲੱਗਾ ਹੋਇਆ ਮੇਲਾ ਅੱਜ। ਪੂਰਾ ਮੇਲਾ ਲੱਗਾ ਹੋਇਆ ਅੱਜ। ਲੋਕੀ ਦੂਰੋਂ ਦੂਰੋਂ ਆਉਂਦੇ ਯਾਰ ਉਦਾਂ ਮੇਲਿਆਂ ਤੇ ਨਾ।
ਉਹ ਕਾਫੀ ਦੂਰੋਂ ਦੂਰੋਂ।
ਹਾਂ, ਲੋ ਜੀ, ਰਸਤੇ 'ਚ ਪਹੁੰਚ ਗਏ ਆ, ਗੱਡੀ ਰੋਕ ਲਈ ਆ।
देखा आपने लापरवाही का नतीजा है।
ਇੱਧਰ ਰੋਟੀ ਖਾਣ ਲੱਗੇ ਆ ਡਿੱਗੀ ਖੋਲ ਕੇ ਹੁਣ। ਲੋ ਜੀ, ਘਰੋਂ ਰੋਟੀ ਲਿਆਂਦੀ ਆ। ਇੱਧਰ ਅੰਬ ਦਾ ਅਚਾਰ ਨਾਲ ਪਰੌਂਠੀਆਂ। ਆਲਾ ਚੱਕ ਵੀ ਬ్రో, ਫੜ। ਲੋ ਜੀ, ਆਇਓ ਮਹਾਰਾਜ, ਤੁਸੀਂ ਕਿੱਧਰ? ਇੱਧਰ ਅੰਬ ਦਾ ਅਚਾਰ ਵੀ ਆ, ਨਾਲ ਪਰੌਂਠੀਆਂ ਆ।
ਚਾਹ ਪੀਏ ਨਾਲ।
ਫਨ ਨਾਲ ਚਾਹ ਪੀ ਲਾਂਗੇ, ਕੋਈ ਨਹੀਂ ਚੱਕਰ ਹੀ ਕੋਈ ਨਹੀਂ। ਉਹਦਾ ਰੁਕੇ ਤਾਂ ਆਪਾਂ ਰੈਸਟੋਰੈਂਟ ਤੇ ਲੱਗ ਗਈ ਆ, ਪਰ ਫਨ ਆ ਠੀਕ ਆ ਉਦਾਂ।
ਮੈਂ ਚਾਹ ਕਹਿ ਕੇ ਆਇਆ।
ਚਾਹ ਗਿਆ।
ਲਓ ਜੀ, ਫੋਟੋ ਸ਼ੂਟ ਚੱਲ ਰਿਹਾ ਇੱਧਰ।
और पचास रुपया कट ओवर एक्टिंग के वजह।
ਇੱਕ ਦੂਜੇ ਦੀਆਂ ਫੋਟੋਆਂ ਹੀ ਖਿੱਚੀ ਜਾਂਦੇ ਹਜੇ ਤੱਕ। ਅਸੀਂ ਅੱਗੇ ਹਜੇ ਬਹੁਤ ਅੱਗੇ ਜਾਣਾ ਆ। ਚਲੋ ਚਲੀਏ ਹੁਣ, ਬੱਸ ਕਰੋ।
ਵਿਊ ਵਧੀਆ ਆ ਰਿਹਾ ਯਾਰ।
ਵਿਊ ਤਾਂ ਬਹੁਤ ਘੈਂਟ ਆਉਂਦਾ ਪਿਆ ਇੱਥੇ।
ਬੱਸ ਆ ਗਈ, ਇੱਧਰ ਹੋ ਜਾ, ਉੱਧਰ ਬੱਸ ਆ ਗਈ।
ਬੱਸ ਨਾ ਚੱਕੇ ਮਾਰੇ ਤੁਹਾਨੂੰ ਸਾਈਡ ਤੇ। ਬੱਸ ਕਰੋ ਜੱਤੇ ਭਰਾ।
ਉੱਥੇ ਕੀ ਬਣਾਣੀ ਆ?
ਚਲੋ ਚਲੀਏ ਹੁਣ।
ਲਓ ਜੀ, ਇੱਥੋਂ ਰਹਿ ਗਿਆ ਸਿਰਫ ਉਨਤਾਲੀ ਕਿਲੋਮੀਟਰ ਤੇ ਵਿਊ ਚੈੱਕ ਕਰੋ।
ਬਰਫ਼ ਵਾਲੇ ਪਹਾੜ ਵੀ ਦਿਖਦੇ ਆ। ਹਜੇ ਨਵੀਂ ਬਣ ਰਹੀ ਆ ਨਾ ਇਹ, ਸ਼ੁਰੂਆਤ ਹੋਣੀ ਹੈ ਇਹਦੀ। ਅਸੀਂ ਤਾਂ ਇੱਧਰੋਂ ਦੀ ਹੁਣ ਆਏ, ਰਾਹ ਇੱਧਰੋਂ ਦੀ ਕੱਢ ਦਿੱਤਾ ਉਦਾਂ ਉਹਨਾਂ ਨੇ। ਟਨਲ ਬਹੁਤ ਘੈਂਟ ਆ। ਲਓ ਜੀ, ਕਾਂਗੜੇ ਪਹੁੰਚ ਗਏ ਆ। ਟ੍ਰੈਫਿਕ ਇੱਥੇ ਹੀ ਬੜੀ ਆ। ਆਪਾਂ ਆਰਾਮ ਨਾਲ ਚੌਂਕੜੀ ਮਾਰ ਕੇ ਬੈਠੇ ਹੋਏ ਆ ਜੀ। ਟਾਈਮ ਲੱਗਣਾ ਹਜੇ ਹੋਰ। ਕਿੰਨੇ ਕਿਲੋਮੀਟਰ ਰਹਿ ਗਿਆ ਆਪਣਾ? ਵੀਹ ਵੀਹ ਰਹਿ ਗਿਆ ਸਾਰਾ।
ਵੀਹ ਕਿਲੋਮੀਟਰ।
ਮੌਸਮ 'ਚ ਇੱਧਰ ਉਦਾਂ ਫਰਕ ਆ, ਠੰਡਾ ਮੌਸਮ। ਅਸੀਂ ਏਸੀ ਬੰਦ ਕਰਤਾ, ਸ਼ੀਸ਼ੇ ਖੋਲੇ ਆ। ਮੌਸਮ ਘੈਂਟ ਆ ਉਦਾਂ, ਗੱਲਾਂ ਹੀ ਗੱਲਾਂ। ਸਾਹਮਣੇ ਵਿਊ ਪਹਾੜਾਂ ਦਾ ਚੈੱਕ ਕਰੋ। ਲੋ ਜੀ, ਸਿਰਫ ਦਸ ਕਿਲੋਮੀਟਰ ਰਹਿ ਗਿਆ ਉਧਰ। ਹਨੇਰਾ ਪੈ ਗਿਆ ਬਸ ਥੋੜਾ ਥੋੜਾ। ਨਹੀਂ ਪਹੁੰਚ ਗਏ McLeod ganj. ਇੱਧਰ ਆ ਲੱਕੀ ਭਾਈ, ਜੱਤਾ ਭਾਈ। ਕੀ ਕਰ ਰਹੇ ਹੋ ਮਹਾਰਾਜ, ਕੀ ਕਰ ਰਹੇ ਹੋ? ਹੁਣ ਤਾਂ ਪੁੱਜ ਗਏ ਆ। ਪਾਰਕਿੰਗ ਚਲਾਤੀ ਹੈ ਗੱਡੀ ਤੇ ਬੈਗ ਬੂਗ ਬਾਅਦ ਚ ਚੱਕਦੇ ਆ, ਪਹਿਲਾਂ ਹੋਟਲ ਵਾਲਾ ਕੰਮ ਨਿਬੇੜਿਆ ਹੀ।
ਅਸੀਂ ਪਾਏ ਆ ਸ਼ਾਰਟ ਤੇ ਹੁਣ ਅਸੀਂ ਪਾਉਣੇ ਆ ਪਜਾਮੇ ਜਾ ਕੇ, ਠੰਡ ਲੱਗ ਰਹੀ ਆ।
ਇੱਧਰ ਸੇਮ ਸੇਮ ਹੋਇਆ ਪਿਆ ਕੰਮ ਸਾਰਾ ਹੀ, ਲਾਲ ਲਾਲ ਤੇ ਬੂਟ ਵੀ ਸੇਮ ਜੇ ਉੱਧਰ ਵੀ। ਤੇ ਇੱਧਰ ਮਹਾਰਾਜ ਹੁਣਾਂ ਨੂੰ ਟੈਨਸ਼ਨ ਹੀ ਬਹੁਤ ਆ। ਕੀ ਚੱਕਰ ਕੀ ਆ ਭਾਈ? ਫੋਨ ਤੇ ਫੋਨ ਆਈ ਜਾਂਦੇ ਆ ਦੁਕਾਨ ਤੋਂ ਤੇ ਗੱਡੀ ਲੱਗੀ ਪਾਰਕਿੰਗ। ਇੱਧਰ ਚੈੱਕ ਕਰੋ McLeod ganj, ਸਭ ਸਨੈਪਾਂ ਸਨੂਪਾਂ ਪਾ ਰਹੇ ਆ। ਉਸਤਾਦ ਹੁਣੀ ਵੀ ਇੱਧਰ ਸਨੈਪਾਂ ਪਾ ਰਹੇ ਆ। ਕਿੱਧਰ ਭਾਈ, ਕਿੱਧਰ ਘੁੰਮਣ ਆਏ ਆ? ਕੀ ਚੱਕਰ?
McLeod ganj,
क्या सीन है, वाह क्या सीन है।
McLeod ganj.
ਉਹ ਸਾਹਮਣੇ ਬੋਰਡ ਜਿਹਾ ਲਾਇਆ, ਲੋਕੀ ਫੋ ਲੋਕੀ ਫੋਟੋਆਂ ਹੀ ਖਿੱਚੀ ਜਾਂਦੇ ਉੱਥੇ, ਆਪਾਂ ਨਹੀਂ ਖਿੱਚਣੀ ਖਿੱਚਣੀ ਕੋਈ ਵੀ।
ਚਲ ਆਇਆ ਸੋਹਣਿਆ। ਸਨੀ ਇਹ ਲੱਕੀ ਓਏ ਦੇਖੀ ਯਕਦਮ ਤੇਰੇ ਮੂਹਰੇ ਕੀ ਹੋਣਾ।
ਕੀ ਹੋਣਾ? ਲਓ ਜੀ, ਦੇਖੋ ਵਿਊ ਚੈੱਕ ਕਰੋ, ਪੂਰਾ ਮਾਹੌਲ ਹੈਗਾ ਓਕੇ। ਕਿਤੇ ਗਾਣੇ ਚੱਲ ਰਹੇ ਆ, ਕੋਈ ਕੀ ਖਾ ਰਿਹਾ ਆ, ਪੂਰਾ ਮਾਹੌਲ ਓਕੇ ਆ।
ਕਿੱਧਰ ਮਹਾਰਾਜ? ਹੋਟਲ ਹੀ ਬੜੀ ਦੂਰ ਲਿਆ ਉਹ ਆਪਣਾ ਹੋਟਲ। ਲੋ ਜੀ, ਰੂਮ ਵੀ ਲੈ ਲਿਆ ਆ ਤਿੰਨ ਸੌ ਚਾਰ ਤੇ ਇੱਧਰ ਹੁਣ ਬਹਿ ਗਏ ਆ ਕੌਫੀ ਪੀਣ। ਹਾਂਜੀ, ਕਿੱਦਾਂ ਦੀ ਕੌਫੀ?
ਬਹੁਤ ਵਧੀਆ।
ਐਂਡ ਆ, ਐਂਡ ਤਾਂ ਹੈ ਪਰ ਗੱਲਬਾਤ ਥੋੜੀ ਘੱਟ ਆ। ਬਾਕੀ ਰੂਮ ਲੈ ਲਿਆ ਤੇ ਮਿਲਦੇ ਆ ਤੁਹਾਨੂੰ ਰੂਮ ਜਾ ਕੇ। ਤੇ ਬਾਹਰ ਦਾ ਵਿਊ ਚੈੱਕ ਕਰੋ। ਕੀ ਕਹਿ ਰਹੇ ਆ ਤੁਸੀਂ? ਬਾਜ਼ਾਰ ਦੀ ਬਾਜ਼ਾਰ 'ਚ ਘੁੰਮ ਰਹੇ ਆ ਜੀ, ਮਾਰਕੀਟ ਦੇਖ ਰਹੇ ਆ। ਇੱਕ ਤਾਂ ਪਿੱਛੇ ਉਹ ਪੀ ਲਿਆ ਕੋਲਡ ਕਾਫੀ।
ਕਿਸੇ ਕੰਮ ਦੀ ਕੋਲਡ ਕਾਫੀ ਨਹੀਂ, ਪੈਸੇ ਹੀ ਬਰਬਾਦ ਕੀਤੇ।
ਹਾਂ ਭਾਈ ਉਹਨਾਂ ਨੇ ਪਿਲਾਈ ਆ।
ਸੁਜੈਸਟ ਕੀਤੀ, ਕਿਸੇ ਕੰਮ ਦੀ ਕੋਲਡ ਕਾਫੀ ਨਹੀਂ।
ਕੋਲਡ ਕਾਫੀ, ਕੋਲਡ ਕਾਫੀ ਤਾਂ ਪਿਲਾਤੀ ਆ, ਪਰ ਥੋੜਾ ਜਿਹਾ ਠੀਕ ਠਾਕ ਜਿਹਾ ਕੰਮ ਸੀਗਾ।
ਕੋਲਡ ਕੋਲਡ ਕਾਫੀ ਨਹੀਂ ਭੁੱਲਦੀ।
ਕੋਲਡ ਪਾਣੀ ਕਾਫੀ
अच्छा, हमको सिखा रिया।
ਕਰਾਣੇ, ਪਾਰਸਲ ਕਰਾ ਲੈਂਦੇ, ਮੈਂ ਕਹਿੰਦਾ ਖਾਣੀ ਨਹੀਂ ਬਹਿ ਕੇ। ਪਾਰਸਲ ਪਾਰਸਲ। ਬਾਕੀ ਮਾਰਕੀਟ ਘੁੰਮਦੇ ਪਏ ਆ, ਮਾਰਕੀਟ ਪੂਰੀ ਰੌਣਕ ਲੱਗੀ ਹੋਈ ਆ। ਹੈ ਵੀ ਸੈਚਰਡੇ, ਅੱਜ ਸ਼ਨੀਵਾਰ ਆ ਹਨਾ, ਸ਼ਨੀਵਾਰ ਤਾਂ ਕੱਲ ਨੂੰ ਐਤਵਾਰ ਆ, ਤਾਂ ਤਾਂ ਕਰਕੇ ਭੀੜ ਜ਼ਿਆਦਾ।
ਹਾਂ, ਸ਼ਨੀਵਾਰ
ਰੈਸਟੋਰੈਂਟ ਬੈਠੇ ਆ, ਥੱਲੇ ਹੈਗੀ ਰੌਣਕ ਪੂਰੀ। ਹੁਣ ਤਾਂ ਘਟ ਗਈ ਆ, ਰਾਤ ਪੈ ਗਈ ਆ। ਤੇ ਇੱਧਰ ਭਾਈ ਉਹਨਾਂ ਨੇ ਆਰਡਰ ਦੇ ਦਿੱਤਾ ਆ। ਆਰਡਰ ਦੇ ਦਿੱਤਾ ਕਿ ਨਹੀਂ?
ਹਾਂਜੀ, ਮੈਚ ਵੀ ਚੱਲ ਰਿਹਾ ਨਾਲ ਨਾਲ,
ਇੱਧਰ ਮੈਚ ਦੇਖੀ ਜਾ ਰਿਹਾ।
हमने ਇਸ ਚੀਜ਼ ਦਾ ਆਰਡਰ ਦਿਆ।
ਸਕੋਰ ਵੀ ਦੇਖ ਰਹੇ।
ਇਦਾਂ ਇਦਾਂ ਸਨੀ ਇਦਾਂ
ਇਹ ਕਿਹੜਾ ਹਿੰਦੀ ਕਦੋਂ ਬੋਲਣ?
ਉਹ ਪ੍ਰਿਆਂਸ਼ ਆਰੀਆ ਮਾਰ ਗਿਆ
या हिंदी बोलते हैं।
कौन है ये लोग, कहां से आते हैं ये?
ਕਿਹੜਾ ਮੈਚ ਚੱਲ ਰਿਹਾ?
ਪੰਜਾਬ ਦਾ ਤੇ ਕੇ ਕੇ ਆਰ ਅੱਜ।
ਮੈਂ ਵੀ ਇੱਧਰ ਮੈਚ ਦਾ ਫੈਨ ਆ, ਮੈਚ ਦੇਖ ਰਿਹਾ।
ਪੰਜਾਬ ਜਿੱਤਣੀ ਚਾਹੀਦੀ ਆ।
ਉਹ ਛੱਡੋ ਬਾਹਰਾਂ, ਇੱਧਰ ਚੈੱਕ ਕਰੋ, ਸਕੂਟਰੀ ਬਣਾਈ ਹੋਈ ਆ। ਐਂਡ ਗੱਲਬਾਤ ਆ ਪੂਰੀ। ਤੇ ਇੱਧਰ ਕੀ ਆ ਭਾਈ, ਕੀ ਲੱਭੀ ਜਾਂਦੇ ਆ? ਕੀ ਲੱਭ ਰਹੇ ਆ
देखो देखो, दरिंदगी चेहरे से टपकती है। नंबर एक का कमीना है।
ਹੁਣ?
ਉਹ ਭਾਈ
ਉਹ ਠੀਕ ਆ, ਉੱਧਰ ਵੀ ਘੁੰਮਣ ਆਇਆ ਉਹਦੇ।
ਉਹਦਾ ਧਿਆਨ ਉਹਦਾ ਧਿਆਨ ਉਧਰ ਖਾਣ ਪੀਣ ਨੂੰ ਹੀ ਹੈ।
ਉਹਦਾ ਧਿਆਨ ਉਹਦਾ ਖਾਣ ਪੀਣ ਚ। ਚੈੱਕ ਚੈੱਕ ਕਰੋ, ਰੂਮ ਚੱਲੇ ਆ ਤੇ ਲਫਾਫਾ ਲੋ ਇਦਾਂ ਕਿੱਟਾ ਕੁੱਟਾ ਪਾਣੀ ਪੂਣੀ ਫੜੇ ਆ ਤੇ
ਪੂਰੀ ਪੈਕਿੰਗ, ਪਾਣੀ, ਕਿੱਟਾਂ ਪੈਕ ਹੋ ਗਈਆਂ। ਤੇ ਕਰਦੇ
ਇੱਧਰ ਕਿੱਟਾਂ ਕੁੱਟਾਂ ਚੱਕੀਆਂ।
ਹੋ ਗਈ ਲੋਕ ਦੇਖ, ਚੈੱਕ ਕਰ ਲਾ।
ਹਾਂਜੀ ਮਹਾਰਾਜ, ਚੱਲੀਏ ਹੁਣ ਰੂਮ, ਪੂਰਾ ਥੱਕ ਹੋ ਚੁੱਕਾ
ਹਾਂ, ਚਲਿਏ ਚਲਿਏ, ਪੂਰਾ ਪੂਰਾ।
ਰੋਟੀ ਖਾਣੀ ਜਾ ਕੇ।
ਹੁਣ ਰੋਟੀ ਖਾਣੀ ਆ ਕੇ। ਲਓ ਜੀ, ਪੌੜੀਆਂ ਥੱਲੇ ਵੀ ਨਹੀਂ ਆ, ਪੌੜੀਆਂ ਉੱਤੇ ਵੀ ਨਹੀਂ ਆ। ਓਏ ਪੌੜੀਆਂ ਚੜ੍ਹ ਚੜ੍ਹ।
ਚੱਲ।
ਤੁਹਾਨੂੰ ਦਿਖਾਉਂਦੇ ਆ ਜੀ ਰੂਮ ਦਾ ਵਿਊ। ਓਏ ਹੋਏ, ਤੀਜੀ ਮੰਜ਼ਲ ਤੇ ਤਾਂ ਰੂਮ ਲਿਆ ਆ, ਇੱਧਰ ਹੀ ਆ। ਫੇਰ ਪੌੜੀਆਂ, ਉਹ ਤੁਹਾਡਾ ਭਲਾ ਹੋਏ। ਹਾਂ, ਮਰ ਗਏ।
ਖੋਲੋ।
ਓਹੋ,
ਕਿਹਦੇ ਕੋਲ ਚਾਬੀ?
म्यूजिक।
ਵੀ ਕੱਢ ਜੇਬ ਚੋਂ। ਆ ਥੱਲੇ ਵਾਲੀ।
ਚਾਬੀ ਖੋਲ ਕੇ
ਓਹ ਬਾਬਾ, ਤੀਜੀ ਮੰਜ਼ਲ ਤੇ ਬੱਸ ਹੋ ਗਈ।
ਹੈ ਓਏ।
ਮਹਾਰਾਜ, ਰੂਮ ਦਾ ਵਿਊ ਦਿਖਾਓ ਅੱਗੇ ਜਾ ਕੇ।
ਦੋ ਮਿੰਟ ਭਾਈ, ਰੂਮ ਤੋਂ ਹੁਣੇ ਦੇ ਦੇਣਾ ਤੁਹਾਨੂੰ ਸਾਰਾ।
ਕੋਈ ਤੁਹਾਨੂੰ ਰੂਮ ਦਾ ਵਿਊ ਦਿਖਾਣੇ ਆ।
ਨਹੀਂ, ਜੋ ਚਾਹੁੰਦੇ ਸੀ ਆਪਾਂ ਹੋ ਗਿਆ।
ਓਏ ਹੋਏ ਹੋਏ ਬਾਬੇ, ਸਿਰੇ ਹੀ ਲੱਗਾ ਪਿਆ।
ਸਨੀ, ਜੋ ਚਾਹੁੰਦੇ ਸੀ ਆਪਾਂ ਹੋ ਗਿਆ।
ਕੀ ਹੋ ਗਿਆ?
ਵਿਊ ਚੈੱਕ ਕਰੋ।
ਉਹ ਤੇਰਾ ਭਲਾ ਹੋ ਜੇ ਬਾਬੇ, ਸਵੇਰੇ ਨਜ਼ਾਰੇ ਆਏ ਨੇ ਇੱਥੇ।
ਹਾਂ, ਪੂਰੇ ਉਹਦੇ ਦੇਖਿਓ, ਵਿਊ ਚੈੱਕ ਕਰੋ। ਪੂਰਾ ਓਕੇ ਰਿਪੋਰਟ ਹੋਇਆ ਪਿਆ।
ਓਹੋ,
ਬਾਕੀ ਸਵੇਰੇ ਪੂਰਾ ਮਾਹੌਲ ਬਣਨਾ।
ਉਹ ਬਾਬੇ ਥੱਲੇ ਬਹੁਤ ਆ। ਆਪਾਂ ਤੀਜੀ ਚੌਥੀ ਮੰਜ਼ਲ ਤੇ ਆ ਮੈਨੂੰ ਲੱਗਦਾ। ਵਿਊ ਘੈਂਟ ਆਉਣਾ, ਸਵੇਰ ਨੂੰ ਵੀ ਘੈਂਟ ਆਉਣਾ। ਬਾਲਕੋਨੀ ਆਪਣੀ ਆ ਆ ਸਹੀ ਆ, ਓਕੇ ਆ। ਰੂਮ ਦਾ ਵਿਊ ਦੇਖ ਲਿਆ ਤੁਸੀਂ, ਹੁਣ ਬਾਹਰ ਚੈੱਕ ਕਰੋ। ਓਏ ਹੋਏ ਹੋਏ, ਕਿਆ ਬਾਤਾਂ ਨੇ। ਸਵੇਰ ਦਾ ਵਿਊ ਹੋਰ ਐਂਡ ਹੋਣਾ ਹੈ ਨਾ ਮਿੱਤਰੋ, ਪੂਰਾ ਘੈਂਟ ਆਉਣਾ।
ਹਾਂ, ਪੂਰਾ ਪੂਰਾ ਪੂਰਾ, ਯੈਸ, ਪੂਰਾ।
ਤੇ ਉਮੀਦ ਕਰਦੇ ਤੁਹਾਨੂੰ ਸਾਡਾ ਇਹ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਜਾਇਓ। ਮਿਲਦੇ ਆ ਇੱਕ ਨਵੇਂ ਬਲੌਗ ਦੇ ਵਿੱਚ।